ਜਿਹਦੇ ਖਿਲਾਫ ਪੰਡੋਰੀ ਬੋਲਦਾ, ਉਹਦੀਆਂ ਨੱਕ ਨਾਲ ਨਿਕਲਦੀਆਂ ਲੀਕਾਂ।
ਤੇ ਬਾਅਦ ਵਿੱਚ ਇਸ ਨੂੰ ਨੰਗਾ ਕਰਕੇ ਵੀ ਕੁੱਟ ਕੇ ਗਏ।
ਮਾਂ ਨੂੰ ਯਾਰ ਵੀਰੇ ਭੈਣ ਦੀ ਵੱਡਾ ਜੱਸ ਧਾਲੀਵਾਲ।
ਨੰਗਾ ਕਰਨ ਫੁੱਟ ਤੇਰੀ ਭੈਣ ਦੀ ਤੇਰੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਮੁੰਡੇ ਦਾ Mehak Pandori ਨਾਮ ਆ ਉਸਦਾ ਮੁੰਡੇ ਦਾ, ਮੈਂ ਰੀਲਾਂ ਤੇ ਹੀ ਦੇਖਿਆ ਭਰਾ, ਤੇ ਉਹਦੀ ਕੋਈ ਲੜਾਈ ਲੜੂਈ ਹੋਈ ਆ ਤੇ ਆਪਾਂ ਨੂੰ ਬਾਹਲੀ ਗੱਲ ਦਾ ਨਹੀਂ ਪਤਾ, ਤੇ ਆਪਾਂ ਤੁਹਾਡੇ ਤੇ ਛੱਡਾਂਗੇ ਬਈ ਕਿ ਇਹ ਠੀਕ ਹੋਇਆ ਗਲਤ ਹੋਇਆ, ਇਹ ਤੁਸੀਂ ਆਪੇ ਕਮੈਂਟਾਂ 'ਚ ਦੱਸੋਗੇ। ਤੇ ਆਪਾਂ ਬਾਈ ਉਹਨਾਂ ਦੀ ਵੀਡੀਓ ਦੇਖ ਲਈਏ, ਪੂਰੀ ਜਾਣਕਾਰੀ ਲੈ ਲਈਏ ਕੀ ਹੋਇਆ ਕੀ ਨਹੀਂ।
ਦੇ ਬੰਦਿਆਂ ਨੇ ਕੁੱਟਿਆ ਨੰਗਾ ਕਰਕੇ।
ਆ ਆ ਤੇਰੀ।
ਪਿੱਛੇ ਜਿਹੇ Mehak Pandori ਦਾ jass Dhaliwal ਨਾਲ ਪੰਗਾ ਪਿਆ ਸੀ ਤੇ ਇਹਨਾਂ ਨੇ ਆਪਸ ਵਿੱਚ ਟਾਈਮ ਵੀ ਬੰਨਿਆ ਹੋਇਆ ਸੀਗਾ, ਜਿੱਥੇ jass Dhaliwal ਤਾਂ ਨਹੀਂ ਪੁੱਜੇ ਪਰ Mehak Pandori ਪੁੱਜ ਕੇ ਬਹੁਤ ਸਾਰੀਆਂ ਵੀਡੀਓ ਅਪਲੋਡ ਕਰਦਾ।
jass Dhaliwal ਆ ਖਲੋਤੀ ਕਾਲੀ ਸਕਾਰਪੀਓ, ਜਿਹਦੇ ਖਿਲਾਫ ਪੰਡੋਰੀ ਬੋਲਦਾ, ਉਹਦੀਆਂ ਨੱਕ ਨਾਲ ਨਿਕਲਦੀਆਂ ਲੀਕਾਂ। ਵੱਡੇ ਬਦਮਾਸ਼ ਆਏ ਨਹੀਂ ਸਾਲੇ, ਮੈਂ ਬੈਠਾ ਤਨ ਤਰ।
jass Dhaliwal ਨੂੰ ਵੰਗਾਰਦਾ ਕਿ ਮੈਨੂੰ ਘਰੇ ਆ ਕੇ ਕੁੱਟ ਕੇ ਦਿਖਾ।
ਮੈਂ ਨਾ ਤੇਰੀ ਨੂੰ ਵੀ ਇੱਕੋ ਹੀ ਤੇਰੀ ਮਾਂ ਨੂੰ ਦੇ ਭੈਣ ਦੀ ਵੱਡਾ jass Dhaliwal ਯਾਰ ਤੂੰ ਮਾਰ ਮਾਰਦੀ ਲੋਕਾਂ ਦੇ। ਆ ਜਾ ਘਰੇ ਹੀ ਆ ਮੈਂ, ਕਟਾਲਾ ਵੀਡੀਓ, ਘਰੇ ਬੈਠਾ ਕੱਲਾ। ਇਹ ਕਟਾਉਣੀ ਆ ਵੀਡੀਓ ਪਿਓ ਦਾ ਤੇ ਅੱਜ ਰਾਤ ਸਾਰੀ। ਉਹ ਕਿਹਦਾ ਮੈਂ ਇੱਥੇ ਹੀ ਦੀ ਵੱਡਾ jass Dhaliwal.
ਤੇ ਬਹੁਤ ਸਾਰੇ ਲੋਕਾਂ ਵੱਲੋਂ ਇਹ ਵੀ ਕਹਿਣਾ ਸੀਗਾ ਕਿ Mehak Pandori ਇਹ ਸਾਰੀਆਂ ਵੀਡੀਓ ਪ੍ਰੇਮ ਢਿੱਲੋਂ ਦੇ ਕਹਿਣੇ ਤੇ ਪਾਉਂਦਾ ਆ। ਪਿੱਛੇ ਜੇ ਇੱਕ ਕਲਿੱਪ ਵਾਇਰਲ ਹੋਈ ਸੀਗੀ, ਤੁਸੀਂ ਆਹ ਦੇਖੋ ਪਹਿਲੇ।
ਅੰਮ੍ਰਿਤਸਰ ਤੋਂ ਬਾਈ?
ਮੈਂ ਤਰਨ ਤਾਰਨ ਤੋਂ ਵੀਰ, ਤਰਨ ਤਾਰਨ।
ਕੋਈ ਨਾ ਵੀਰੇ, ਜੇ ਇੱਧਰ ਨੂੰ ਕਦੇ ਬਾਬਾ ਜੀ ਦਾ ਮੱਥਾ ਟੇਕਣਾ ਜ਼ਰੂਰ ਤੁਹਾਨੂੰ ਮੈਂ ਫੋਨ ਕਰੂੰਗਾ।
ਠੀਕ ਹੈ ਵੀਰ।
ਤੇ ਗਾਂਹ ਹੁਣ ਮੇਰਾ ਵੀਰ ਪ੍ਰੇਮ ਦੀਆਂ ਪੋਜ਼ਿਟਿਵ ਵੀਡੀਓ ਪਾਉਣੀ ਹੈ ਜਗ੍ਹਾ।
ਕੋਈ ਚੱਕਰ ਨਹੀਂ ਬਾਈ, ਤੁਸੀਂ ਮੈਨੂੰ ਸੈਂਡ ਕਰ ਦਿਓ, ਮੈਂ ਉਹੀ ਪਾਊਂਗਾ।
ਹਾਂ।
ਜਿਹਨੇ ਕੋਲੈਬ ਕਰੋਗੇ ਉਹਨੇ ਕਰ ਦੂੰਗਾ।
ਠੀਕ ਹੈ।
ਤੈਨੂੰ ਪੇਜ ਪਾ ਦਾਂਗੇ, ਸਾਰਿਆਂ ਦੇ ਪੇਜ ਪਾ, ਕੋਈ ਨਹੀਂ ਇਹਨਾਂ ਦੀ ਤੇ jass Dhaliwal ਵਾਲਿਆਂ ਦੇ ਆਹ ਪੰਜ ਸੱਤ ਵੀਡੀਓ jass Dhaliwal ਬੰਦ ਕਰੀਏ।
ਚੱਲ ਮੇਰੀ ਗੱਲ ਸੁਣ, ਤੇ ਜਾਂ ਤੂੰ ਜੱਸ ਦੇ ਖਿਲਾਫ ਵੀਡੀਓ ਪਾ, ਜੇ ਤੈਨੂੰ ਕਿਸੇ ਬੰਦੇ ਦਾ ਫੋਨ ਆ ਗਿਆ ਤੇ ਤੂੰ ਤਾਂ ਕਹੀਂ ਉਹਨਾਂ ਦੇ ਪੱਲੇ ਇੰਨੀ ਕਰਤੂਤ ਨਹੀਂ ਹੈਗੀ। ਹਾਂ, ਤੂੰ ਇੱਕ ਵੀਡੀਓ ਪਾ ਕੇ ਵੇਖ ਲੈ, ਫਿਰ ਤੈਨੂੰ ਆਪੇ ਔਕਾਤ ਪਤਾ ਲੱਗ ਜਾਣੀ ਵੀ ਜੱਸ ਉਹਨਾਂ ਦੀ ਕਿੰਨੀ ਆ ਤੇ ਪ੍ਰੇਮ ਸਾਡੀ ਕਿੰਨੀ।
ਕੋਈ ਚੱਕਰ ਨਹੀਂ ਬਾਈ, ਮੈਨੂੰ ਸੈਂਡ ਕਰ ਦਿਓ, ਜਿਹੜੇ ਮਰਜ਼ੀ ਪਵਾ ਲਿਓ, ਬਈ ਆਪਣਾ ਤਾਂ ਕਿਸੇ ਨਾਲ ਰੌਲਾ ਨਹੀਂ ਹੈਗਾ।
ਚੱਲ ਮੇਰੀ ਗੱਲ ਸੁਣ, ਚੱਲ ਮੇਰੀ ਗੱਲ ਸੁਣ, ਤੈਨੂੰ ਮੈਂ ਇੱਕ ਵੀਡੀਓ ਪਾਉਣਾ ਜੱਸ ਉਹਨਾਂ ਦੇ ਖਿਲਾਫ ਪਾ ਤੇ ਜਾਂ ਤੇਰਾ ਵਾਲ ਵਿੰਗਾ ਨਹੀਂ ਹੋਣ ਦਿੰਦੇ।
ਕੋਈ ਨਾ, ਕਰ ਦਿੰਦਾ ਡ੍ਰੌਪ।
ਚੱਲ ਪਾ, ਚੱਲ ਠੀਕ ਹੋ।
ਇਹ ਵੀਡੀਓ ਦੇ ਇਨਸੀਡੈਂਟ ਤੋਂ ਬਾਅਦ Mehak Pandori ਨੇ ਬਹੁਤ ਸਾਰੀਆਂ ਵੀਡੀਓ ਪਾਈਆਂ jass Dhaliwal ਖਿਲਾਫ, ਜਿਸ ਤੋਂ ਬਾਅਦ ਮਹਿਕ ਨੇ ਇਹ ਤਾਂ ਕਿਹਾ ਹੀ ਹੋਇਆ ਸੀਗਾ ਕਿ ਮੈਨੂੰ ਘਰੇ ਆ ਕੇ ਕੁੱਟ ਕੇ ਦਿਖਾ। ਫਿਰ ਕੀ jass Dhaliwal ਦੇ ਬੰਦੇ ਇਹਨੂੰ ਘਰੇ ਕੁੱਟ ਕੇ ਗਏ।
ਇਹ ਤੇ ਸੋਚੀ ਆ, ਸੋਚੀ ਆ ਬੋਲ। ਤੇ ਭਲਾ ਖਾਲੀ।
ਮੈਂ 12 ਦਊਂਗਾ।
jass Dhaliwal ਦੇ ਬੰਦਿਆਂ ਨੇ ਇਹਦੇ ਤੋਂ jass Dhaliwal daddy ਆ ਇਹ ਵੀ ਕਹਾਇਆ।
ਜੱਸ ਕੌਣ ਲੱਗਦਾ ਤੇਰਾ ਜੱਸ?
ਜੱਸ ਵੀ ਵੀਰ ਆ।
ਤੇਰਾ
ਇਹ jass Dhaliwal daddy ਆ।
ਉਹਨਾਂ ਨੂੰ।
ਤੇ ਬਾਅਦ ਵਿੱਚ ਇਸ ਨੂੰ ਨੰਗਾ ਕਰਕੇ ਵੀ ਕੁੱਟ ਕੇ ਗਏ।
ਮਾਛੀ ਉੜੀ ਨੰਗਾ ਕਰਨ ਤੇਰੀ ਨੰਗਾ ਕਰਨ ਇਹਨੂੰ।
ਇਹ ਸਾਰੇ ਇਨਸੀਡੈਂਟ ਤੋਂ ਬਾਅਦ ਆਹ ਕਾਰਵਾਈ ਜਿਨ੍ਹਾਂ ਨੇ ਪਾਈ ਸੀ, ਉਹਨਾਂ ਵੱਲੋਂ ਇਸ ਕੰਮ ਦੀ ਜ਼ਿੰਮੇਵਾਰੀ ਲੈਂਦੇ ਹੋਏ ਇੱਕ ਨੋਟ ਵੀ ਲਿਖਿਆ ਗਿਆ, ਜਿੱਥੇ ਉਹਨਾਂ ਨੇ ਲਿਖਿਆ, ਆ ਜੋ ਕੱਲ Mehak Pandori ਦੇ ਨਾਲ ਹੋਇਆ, ਇਹਦੀਆਂ ਆਪਣੀਆਂ ਕਰਤੂਤਾਂ ਕਰਕੇ ਹੋਇਆ। ਹੁਣ ਕੁਝ ਲੋਕ ਇਹ ਸੋਚਦੇ ਨੇ ਕਿ ਇਹ ਲੰਗਾ ਆ, ਇਹ ਅਪਾਹਿਜ ਆ, ਪਰ ਉਹਨਾਂ ਲੋਕਾਂ ਨੇ ਇਹਦੀਆਂ ਉਹ ਵੀਡੀਓ ਨਹੀਂ ਵੇਖੀਆਂ ਜੋ ਇਹਨੇ ਸਾਡੇ ਖਿਲਾਫ ਤੇ ਸਾਡੇ ਭਰਾਵਾਂ ਖਿਲਾਫ ਬੋਲ ਕੇ ਪਾਈਆਂ ਸੀ। ਇਹਨੂੰ ਬਹੁਤ ਵਾਰੀ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਤੂੰ ਪਹਿਲਾਂ ਹੀ ਅਪਾਹਿਜ ਆ, ਤੈਨੂੰ ਤਾਂ ਗਾਲ ਵੀ ਨਹੀਂ ਕੱਢ ਸਕਦੇ, ਤੇ ਜੇ ਤੈਨੂੰ ਹੱਥ ਵੀ ਲਾਉਂਦੇ ਆ ਤੇ ਇਹ ਸਾਡੀ ਬੇਇੱਜ਼ਤੀ ਆ, ਇਹ ਕੰਮ ਨਾ ਕਰ, ਤੇਰਾ ਇਸ ਵਿੱਚ ਕੋਈ ਨਹੀਂ ਰੋਲ ਹੈਗਾ, ਤੂੰ ਬਿਨਾਂ ਗੱਲੋਂ ਰਗੜਿਆ ਜਾਣਾ। ਪਰ ਇਹਨੇ ਕਿਸੇ ਦੀ ਗੱਲ ਨਹੀਂ ਮੰਨੀ, ਕਿਸੇ ਦੇ ਪਿੱਛੇ ਲੱਗ ਕੇ ਵੀਡੀਓ ਪਾਉਂਦਾ ਰਿਹਾ, ਜਿਸ ਦੀ ਸਜ਼ਾ ਇਸ ਨੂੰ ਕੱਲ ਰਾਤ ਮਿਲੀ। ਬਾਕੀ ਜੋ ਬਾਹਰ ਜਾ ਕੇ ਨੈੱਟ ਤੇ ਬਦਮਾਸ਼ੀ ਕਰਦੇ ਨੇ, ਉਹ ਇੱਕ ਗੱਲ ਸੁਣ ਲੈਣ, ਅਮਰੀਕਾ ਕੈਨੇਡਾ ਜਾ ਕੇ ਪਿਸਤੌਲਾਂ ਨਾਲ ਫੋਟੋਆਂ ਪਾ ਕੇ ਬਦਮਾਸ਼ ਨਹੀਂ ਬਣੀਦਾ। ਸਾਨੂੰ ਪਤਾ ਤੁਸੀਂ ਕਿੰਨੀਆਂ ਕੁ ਕਰਤੂਤਾਂ ਦੇ ਮਾਲਕ ਆ। ਜਦੋਂ ਤੁਸੀਂ ਇੰਡੀਆ ਸੀਗੇ ਉਦੋਂ ਕਿੱਥੇ ਸੀ? ਉਦੋਂ ਤੁਸੀਂ 100-100 ਗ੍ਰਾਮ ਚਿੱਟਾ ਵੇਚਦੇ ਫਿਰਦੇ ਸੀ, ਚੋਰੀ ਦੀਆਂ ਗੱਡੀਆਂ ਵੇਚਦੇ ਫਿਰਦੇ ਸੀ। ਖੋਤੀ ਹਮੇਸ਼ਾ ਖੋਤੀ ਰਹਿੰਦੀ, ਭਾਵੇਂ ਚੰਨ ਤੇ ਚਲੀ ਜਾਵੇ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ।
ਲਓ ਜੀ, ਜੋ ਗੱਲ ਸੀਗੀ ਉਹ ਬਾਈ ਹੋਣਾਂ ਨੇ ਦੱਸਤੀ ਆ। ਬਾਕੀ ਮੈਂ ਤਾਂ ਇਹੀ ਕਹਿਣਾ ਬਾਈ ਕਿ ਪੰਜਾਬੀ ਪੰਜਾਬੀ ਨਾਲ ਨਾ ਹੀ ਲੜੇ ਯਾਰ ਬਾਈ ਬਣ ਕੇ, ਬਹਿ ਕੇ ਹਰੇਕ ਮਸਲੇ ਦਾ ਹੱਲ ਹੋ ਸਕਦਾ ਵਾ। ਜੇ ਕੋਈ ਵੱਡਾ ਜਾਂ ਛੋਟਾ ਜੇ ਸੌਰੀ ਵੀ ਮੰਗ ਲਵੇ ਤਾਂ ਕੋਈ ਵੱਡੀ ਗੱਲ ਨਹੀਂ ਯਾਰ ਬਾਈ ਬਣ ਕੇ। ਯਾਰ ਤੁਸੀਂ ਇਹ ਨਿਬੇੜੋ ਸਾਰਾ ਕੁਛ ਹੈ ਨਾ। ਉਹ ਬਾਈ ਹੈਂਡੀਕੈਪ ਆ ਅਤੇ ਬਾਕੀ ਵੀਰੇ ਉਹਨੇ ਸਮਝਦਾਰ ਨੇ ਸਾਰੇ ਯਾਰ, ਅਤੇ ਬਹਿ ਕੇ ਗੱਲ ਨਿਬੇੜ ਲਓ ਯਾਰ। ਉਹ ਜਿਵੇਂ ਆਪ ਕਹਿੰਦੇ ਹੁੰਦੇ ਨੇ ਬਈ ਯਾਰ ਕਿ ਪੰਜਾਬੀ ਨੂੰ ਪੰਜਾਬੀ ਉਹ ਹੈ ਨਾ ਐਂ ਕਰਦਾ ਵਾ ਬਾਈ ਬਣ ਕੇ, ਤੁਸੀਂ ਦੋਵੇਂ ਜਣੇ ਆਪਣਾ ਬਹਿ ਕੇ ਫੈਸਲਾ ਕਰ ਲਓ, ਨਿਬੇੜ ਲਓ। ਅਤੇ ਜੇ ਕਿਸੇ ਨਾਲ ਸੌਰੀ ਮੰਗਣੀ ਆ ਬਈ, ਜੇ ਦੋਵੇਂ ਮੰਗ ਲਓ ਇੱਕ ਦੂਜੇ ਤੋਂ ਸੌਰੀ ਯਾਰ, ਕੋਈ ਵੱਡਾ ਛੋਟਾ ਨਹੀਂ ਹੁੰਦਾ ਸੌਰੀ 'ਚ ਮੇਰਾ ਭਰਾ। ਅਤੇ ਆਹ ਖਤਮ ਕਰੋ ਯਾਰ। ਬਾਕੀ ਬਈ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ, ਉਦੋਂ ਤੱਕ ਪਿਆਰ ਭਰੀ ਸਤਿ ਸ਼੍ਰੀ ਅਕਾਲ।